ਆਪ ਸਭ ਦਾ Dhillon Farm ਚੈਨਲ ਉੱਤੇ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ ਤੇ ਨਮਸਤੇ। ਆਪ ਸਾਰੇ ਨੂੰ ਪਤਾ ਹੀ ਹੈ ਕਿ ਆਪਾਂ ਨੇ ਆਪਣਾ ਨਵਾਂ ਚੈਨਲ Dhillon Farm ਖੋਲ੍ਹਿਆ ਹੈ, ਬਲੌਗਸ, Dhillon Farm blogs ਇਸ ਦਾ ਨਾਮ ਹੈ। ਤੇ ਆਪਣੇ ਰਿਸ਼ਤੇਦਾਰਾਂ ਨੂੰ ਵੱਧ ਤੋਂ ਵੱਧ ਦੱਸੋ, ਆਪਣੇ ਯਾਰ ਦੋਸਤਾਂ ਨੂੰ, ਤੇ ਜਿੰਨੇ ਵੀ ਤੁਸੀਂ ਕਿਤੇ ਦੱਸ ਸਕਦੇ ਹੋ, ਤੇ ਸਭ ਤੋਂ ਵੱਧ ਜ਼ਿਆਦਾ ਤੋਂ ਜ਼ਿਆਦਾ ਦੱਸੋ। ਆਪਣਾ ਜਾਣ ਜਾਣਕਾਰੀ ਵਾਲੀਆਂ ਥੋੜ੍ਹੀਆਂ ਜਿਹੀਆਂ ਅਤੇ ਜ ਘਰੇਲੂ ਵਲੋਗਸ ਹੋਇਆ ਕਰਨਗੇ ਵੀਰੇ। ਇੱਕ ਹੋਰ ਆਪਾਂ ਬਈ ਟੋਪਿਕ 'ਤੇ ਤੁਹਾਡੇ ਨਾਲ ਅੱਜ ਗੱਲ ਕਰ ਰਹੇ ਟੋਪਿਕ 'ਤੇ, ਅਤੇ ਉਹ ਆ ਟੋਪਿਕ ਹੁਣ ਗਰਮੀਆਂ ਦੇ ਹਿਸਾਬ ਨਾਲ ਬੈੜੀਆਂ ਦੇ ਵਿੱਚ ਚਿੱਚੜ ਬਹੁਤ ਦੇਖਣ ਨੂੰ ਮਿਲਦੇ ਆ ਵੀਰੇ। ਮੈਂ ਦੋ ਤਿੰਨ ਥਾਵਾਂ ਗਿਆ ਗਾ, ਉੱਥੇ ਇਹੀ ਚੀਜ਼ ਮੈਨੂੰ ਦੇਖਣ ਨੂੰ ਮਿਲੀ ਆ। ਮੈਂ ਸੋਚਿਆ ਮੈਂ ਤੁਹਾਡੇ ਨਾਲ ਗੱਲ ਕਰਾਂ, ਮੈਂ ਸਾਰੇ ਯਾਰ ਦੋਸਤਾਂ ਨੂੰ ਦੱਸਾਂ। ਉਹਦੇ ਨਾਲ ਵੀਰੇ ਚਿੱਚੜਾਂ ਨਾਲ ਕੀ ਹੁੰਦਾ, ਸਭ ਤੋਂ ਪਹਿਲਾਂ ਤਾਂ ਖੂਨ ਘੱਟ ਜਾਂਦਾ ਗਾ, ਕਲੇਡੂ ਰੋਗ ਹੋ ਜਾਂਦਾ ਹੈ, ਜਿਸ ਨੂੰ ਆਪਾਂ ਥਲੇਰੀਅਸਿਸ ਬੋਲਦੇ ਹਾਂ। ਉਹਦਾ ਬਾਅਦ 'ਚੋਂ ਪਤਾ ਲੱਗਦਾ ਹੈ ਜਦੋਂ ਦੋ ਤਿੰਨ ਗ੍ਰਾਮ ਖੂਨ ਰਹਿ ਜਾਂਦਾ ਹੈ, ਤਾਂ ਉਹਨਾਂ ਨੂੰ ਲੱਗਣ ਨਾ ਦੇਵੋ। ਜੇ ਲੱਗੇ ਤਾਂ ਵੀਰੇ ਤੁਹਾਡੇ ਫਾਰਮ 'ਤੇ, ਤਾਂ ਉਹਨਾਂ ਦੇ ਸਪਰੇਅ ਸਪਰੂ ਮਾਰ ਲਓ। ਅਤੇ ਜੇ ਤੁਹਾਡੇ ਫਾਰਮ 'ਤੇ ਬਈ ਚਿੱਚੜ ਆ ਗਏ ਤਾਂ ਤੁਹਾਡੇ ਐਨਾਪਲਾਜ਼ਮਾ, ਖੂਨ ਲਹੂ ਮੂਤਲਾ ਵਾਲੀ ਬਿਮਾਰੀ, ਜਿਸ ਵਿੱਚ ਬਾਥਰੂਮ ਵਿੱਚ ਖੂਨ ਲਹੂ ਮੂਤਲਾ ਵਾਲੀ ਬਿਮਾਰੀ, ਜਿਸ ਵਿੱਚ ਬਾਥਰੂਮ ਵਿੱਚ ਖੂਨ ਆ ਜਾਂਦਾ ਹੈ, ਉਹ ਵੀ ਤੁਹਾਡੇ ਫਾਰਮ ਵਿੱਚ ਆ ਸਕਦੀ ਹੈ। ਮੇਨ ਚਿਚੜੀ ਉਸ ਦਾ ਕਾਰਨ ਆ ਵੀਰੇ, ਅਤੇ ਚਿਚੜੀ ਆਉਣ ਨਾ ਦਿਓ। ਜੋ ਟੈਕਟਿਕ ਸਪਰੇਅ ਆਉਂਦੀ ਹੈ ਉਹ ਰੈਗੂਲਰ ਕਰੋ, ਹਫ਼ਤੇ 'ਚ ਹਫ਼ਤੇ ਬਾਅਦ ਸਪਰੇਅ ਕਰ ਦਿਓ ਅਤੇ ਮਹੀਨੇ 'ਚ ਚਾਰ ਸਪਰੇਆਂ ਕਰੋ, ਫਿਰ ਤੁਹਾਡੇ ਵਿੱਚ ਫਾਰਮ 'ਤੇ ਵੀਰੇ ਚਿੱਚੜ ਜਾ ਸਕਦਾ, ਨਹੀਂ ਤੁਹਾਡੇ ਫਾਰਮ 'ਤੇ ਚਿੱਚੜ ਨਹੀਂ ਜਾ ਸਕਦਾ। ਇਹ ਕੱਚੇ ਰੇਤੇ ਰੇਤੇ ਵਿੱਚ ਵੀ ਹੁੰਦੇ ਨੇ। ਜੇ ਤੁਹਾਡੇ ਕੱਚਾ ਥਾਂ ਕੱਚੇ ਥਾਵੇਂ ਸਪਰੇਅ ਕਰੋ ਰੇਤੇ 'ਚ ਅਤੇ ਕੱਚੇ ਵਿੱਚ ਸਪਰੇਅ ਕਰੋ। ਅਤੇ ਨਾਲੇ ਵੀਰੇ ਆਪਾਂ ਜੇ ਫਰਸ਼ 'ਤੇ ਬਿਰਲਾਂ ਵਿੱਚ ਸਾਰੇ ਸਮਾਰ ਕੇ ਸਪਰੇਅ ਮਾਰਨੀ ਹੈ, ਜਿਸ ਨਾਲ ਆਪਣੇ ਜਿਸ ਤੱਕ ਮੈਂ ਵੀਰੇ ਦੇਖਿਆ ਕਿ ਨੱਬੇ ਪਰਸੈਂਟ ਮੈਂ ਨੱਬੇ ਪਰਸੈਂਟ ਮੈਂ ਦੇਖਿਆ ਕਿ ਚਿੱਚੜਾਂ ਕਾਰਨ ਹੀ ਪਸ਼ੂਆਂ ਦੇ ਵਿੱਚ ਮੇਨ ਗਰਮੀਆਂ 'ਚ ਬਿਮਾਰੀਆਂ ਆਉਂਦੀਆਂ ਨੇ, ਨਹੀਂ ਕੋਈ ਐਡੀ ਉਹ ਗੱਲ ਨਹੀਂ ਹੈਗੀ ਵੀਰੇ। ਅਤੇ ਇਸ ਦਾ ਆਪਣਾ ਸਾ ਆਪਣੇ ਹੱਥ ਹੀ ਹੈ ਸਾਰਾ ਕੁਛ। ਆਪਾਂ ਮੈਨੇਜਮੈਂਟ ਇਸ ਦੀ ਕਿਵੇਂ ਕਰ ਸਕਦੇ ਹਾਂ? ਆਪਾਂ ਪੱਖੇ ਲਾ ਸਕਦੇ ਹਾਂ, ਫੁਹਾਰੇ ਲਾ ਸਕਦੇ ਹਾਂ, ਫੋਗਰ ਲਾ ਸਕਦੇ ਹਾਂ। ਜਿੰਨੀ ਵਧੀਆ ਆਪਣੀ ਮੈਨੇਜਮੈਂਟ ਉਹ ਤਾਂ ਗਰਮੀਆਂ ਦਾ ਦੁੱਧ ਲੈ ਲਾਂਗੇ ਪਸ਼ੂਆਂ ਤੋਂ ਵੀਰੇ, ਨਹੀਂ ਤਾਂ ਫਿਰ ਨਾ ਸਹੀ। ਦੇਖ ਲਓ ਵੀਰੇ, ਆਪਾਂ ਨੇ ਸਪਰੇਅ ਕਰੀ ਦੀ ਆਪਣੇ ਡੰਗਰਾਂ ਤੇ। ਚਿੱਚੜ ਹੈਗੇ ਤੇ ਇਹਨਾਂ ਦੇ ਬਹੁਤ ਜ਼ਿਆਦਾ, ਮੇਰੇ ਤੋਂ ਧਿਆਨ ਨਹੀਂ ਹੋਇਆ ਉਦੋਂ। ਉਹ ਇੱਕ ਸਪਰੇਅ ਨਾਲ ਹੀ ਇਹਨਾਂ ਦੇ ਕਿਤੇ ਚਿੱਚੜ ਨਹੀਂ ਹੈਗਾ। ਜੱਸੂ, ਦਿਖਾ ਸਾਰੇ। ਹਾਂਜੀ, ਦੇਖੋ, ਆਪਣੇ ਬੈੜੀ ਤੇ ਬਹੁਤ ਜ਼ਿਆਦਾ ਚਿੱਚੜ ਸੀ, ਇਹ ਤੇ ਵੀ ਨਹੀਂ ਹੈਗੇ। ਤੇ ਆ ਕੱਟੀ ਤੇ ਜ਼ਖਮ ਸਭ ਕੁਝ। ਇੱਕ ਆਪਣੇ ਵੀਰੇ ਚਿੱਚੜ ਬਾਹਰੇ ਦਾ ਆਪਾਂ ਦੇਖ ਲੈਣੇ ਚਿੱਚੜ, ਅੰਦਰ ਆਪਾਂ ਜਿਵੇਂ ਐਡੀਆਂ ਕੁ ਕੱਟੀਆਂ ਨੇ ਜਾਂ ਥੋੜ੍ਹੀਆਂ ਵੱਡੀਆਂ ਨੇ, ਉਹਨਾਂ ਦੀ ਉਹ ਕਰੋ, ਕੀ ਕਹਿੰਦੇ ਉਹਨੂੰ, ਡੀਵਾਰਮਿੰਗ। ਅਤੇ ਡੀਵਾਰਮਿੰਗ ਕਰੋ ਵੀਰੇ, ਉਹਦੇ ਨਾਲ ਗੋਲੀ ਆਉਂਦੀਆਂ ਨੇ, ਇੱਕ ਗੋਲੀ ਲਿਆਓ, ਅੱਧੀ ਅੱਧ ਇੱਕ ਦਿਨ ਦੇ ਦਿਓ, ਅੱਧੀ ਇੱਕ ਦਿਨ ਦੇ ਦਿਓ। ਜੇ ਕੱਟੀ ਐਡੀ ਕੁ ਸਾਲ ਕੁ ਦੀ, ਜੇ ਵੱਡੀ ਆ ਤਾਂ ਇੱਕ ਇੱਕ ਗੋਲੀ ਦੇ ਦਿਓ। ਅਤੇ ਅੰਦਰਲੇ ਆਪਾਂ ਨੂੰ ਦੀਂਹਦੇ ਨਹੀਂ, ਬਾਹਰਲੇ ਤਾਂ ਆਪਾਂ ਨੂੰ ਦਿਖ ਜਾਂਦੇ ਨੇ। ਉਹਨਾਂ ਦਾ ਇਲਾਜ ਕਰਨਾ ਸਭ ਤੋਂ ਇੱਦੂ ਵੀ ਵੱਧ ਜ਼ਰੂਰੀ ਹੈ। ਜੇ ਉਹ ਅੰਦਰੋਂ ਸਿਹਤਮੰਦ ਆ ਤਾਂ ਬਾਹਰੋਂ ਖੁਰਾਕ ਇਹਨੂੰ ਲੱਗੂਗੀ ਅਤੇ ਬਹੁਤ ਆਪਣਾ ਵਧੀਆ ਹੋਊਗਾ, ਨਫਾ ਵੀ ਹੋਊ, ਸਭ ਕੁਝ ਹੋਊ ਵੀਰੇ। ਇਹ ਚੀਜ਼ਾਂ ਦਾ ਆਪਣੇ ਬਹੁਤ ਧਿਆਨ ਰੱਖਣਾ। ਇੱਕ ਵੀਰ ਆਪਣੇ ਪਹਿਲਾਂ ਜਦੋਂ ਛੋਟਾ ਹੁੰਦਾ ਕਟਰੂ ਦਸ ਪੰਦਰਾਂ ਦਿਨਾਂ ਦਾ, ਉਹਨੂੰ ਪਹਿਲਾਂ ਹੀ ਪਤਾ ਨਹੀਂ ਦੁੱਧ ਨਹੀਂ ਦਿੰਦੇ, ਉਦੋਂ ਬਾਅਦ ਦਵਾਈ ਦੇ ਦਿੰਦੇ ਨੇ, ਪਹਿਲਾਂ ਹੀ ਮਾਰ ਲੈਂਦੇ ਨੇ ਅਤੇ ਜਾਂ ਉਦੋਂ ਦੇ ਦਿੰਦੇ ਨੇ। ਬਸ ਸਾਡੇ ਪਿੰਡਾਂ 'ਚ ਤਾਂ ਹੀ ਪਤਾ ਵੀ ਉਦੋਂ ਇੱਕ ਸੀਸੀ ਲੈ ਕੇ ਦੇਣੀ ਆ, ਉਦੋਂ ਬਾਅਦ ਡੀਵਾਰਮਿੰਗ ਨਹੀਂ ਕਰਨੀ। ਇਹ ਵੀ ਵੀਰੇ ਬਹੁਤ ਜ਼ਰੂਰੀ ਹੈ, ਇਹ ਵੀ ਕਰਿਆ ਕਰੋ।